ਕੈਮੀਕਲ ਵਰਤੇ ਜਾਂਦੇ ਚਮੜਾ ਉਦਯੋਗ ਵਿੱਚ। ਉਹ ਸਾਰੇ ਦਾ ਸਾਰਾ ਪਾਣੀ ਜਿਹੜਾ ਹੈ ਲੁਧਿਆਣੇ, ਜਲੰਧਰ ਦਾ ਜਿਹੜਾ ਪਾਣੀ ਹੈ, ਉਹ ਸਤਲੁਜ ਪੈ ਰਿਹਾ।
ਇਹ ਸਿਆਸਤਦਾਨ ਜਿਹੜੇ ਆ, ਉਹ ਪਾਣੀ ਦੀ ਸਮੱਸਿਆ ਨੂੰ ਲੈ ਕੇ ਝੂਠ ਬੋਲਦੇ ਆ ਤੇ ਲੋਕ ਝੂਠ ਸੁਣਨ ਦੇ ਆਦੀ ਆ।
ਕਿਸੇ ਨੇ ਨਾ ਸਹੀ ਜਗ੍ਹਾ ਲਾਈਆਂ ਲਿਮਟਾਂ, ਸਗੋਂ ਸਿਰ ਕਰਜ਼ੇ ਦਾ ਭਾਰ ਹੋ ਗਿਆ ਓਏ ਲੈ ਕੇ ਲਿਮਟਾਂ। ਆਪ ਜੱਟਾ ਲਿਮਟਾਂ ਤੋਂ ਬਾਹਰ ਹੋ ਗਿਆ ਓਏ ਲੈ ਕੇ ਲਿਮਟਾਂ।
ਤੁਸੀਂ ਵੇਖ ਰਹੇ ਹੋ ਸ਼ਿਵਾਲਿਕ ਟੀਵੀ, ਮੈਂ ਹਾਂ ਰਣਜੀਤ ਸਿੰਘ ਮੱਲ੍ਹੀ ਤੇ ਅੱਜ ਆਪਾਂ ਪਹੁੰਚੇ ਹਾਂ ਰੰਧਾਵਾ ਫਾਊਂਡੇਸ਼ਨ ਵਿਖੇ। ਇੱਥੇ ਪੰਜਾਬੀ ਸਾਹਿਤ ਸਭਾ ਵੱਲੋਂ ਇੱਕ ਸਮਾਗਮ ਕਰਵਾਇਆ ਜਾ ਰਿਹਾ ਹੈ। ਆਪਾਂ ਮਿਲਦੇ ਹਾਂ ਸਭਾ ਦੇ ਪ੍ਰਧਾਨ ਬਲਿਹਾਰ ਸਿੰਘ ਲਹਿਲ ਜੀ ਨਾਲ ਤੇ ਉਹਨਾਂ ਤੋਂ ਸਾਰੀ ਜਾਣਕਾਰੀ ਲੈਂਦੇ ਹਾਂ ਇਸ ਸਾਰੇ ਸਮਾਗਮ ਬਾਰੇ। ਬਲਿਹਾਰ ਸਿੰਘ ਲਹਿਲ।
ਸ਼ੁਕਰੀਆ ਜੀ। ਸਭ ਤੋਂ ਪਹਿਲਾਂ ਮੱਲ੍ਹੀ ਸਾਹਿਬ ਤੁਹਾਡਾ, ਸ਼ਿਵਾਲਿਕ ਟੀਵੀ ਦੇਖ ਸੁਣ ਰਹੇ ਸਾਰੇ ਸਰੋਤਿਆਂ, ਦਰਸ਼ਕਾਂ ਦਾ, ਪ੍ਰਬੰਧਕਾਂ ਦਾ ਬਹੁਤ ਬਹੁਤ ਸ਼ੁਕਰੀਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਪੰਜਾਬੀ ਲਿਖਾਰੀ ਸਭਾ ਸਿਆਟਲ ਵੱਲੋਂ ਕੈਂਟ ਸ਼ਹਿਰ ਦੇ ਵਿੱਚ ਰੰਧਾਵਾ ਫਾਊਂਡੇਸ਼ਨ ਵਿਖੇ ਇੱਕ ਵਿਸ਼ੇਸ਼ ਸਮਾਗਮ ਕਰਵਾਇਆ ਜਾ ਰਿਹਾ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਨਵਲਪ੍ਰੀਤ ਸਿੰਘ ਰੰਗੀ ਦੀ ਬਣਾਈ ਹੋਈ ਫਿਲਮ ਕਾਲੇ ਪਾਣੀ ਦਾ ਮੋਰਚਾ, ਜਿਹੜੀ ਕਿ ਲੁਧਿਆਣੇ ਕੋਲ ਵਗਦੇ ਬੁੱਢੇ ਨਾਲੇ ਦੇ ਗੰਦੇ ਹੋ ਰਹੇ ਪਾਣੀ ਦੇ ਬਾਰੇ ਆ, ਉਹ ਦਿਖਾਈ ਜਾਵੇਗੀ। ਉਹਦੇ ਤੇ ਵਿਚਾਰ ਚਰਚਾ ਕਰਾਂਗੇ। ਉਹ ਤੋਂ ਬਾਅਦ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਪੰਜਾਬ ਤੋਂ ਡਾਕਟਰ Suchasinghgill ਜੀ, ਜਿਹੜੇ ਕਿ ਰਿਟਾਇਰਡ ਪ੍ਰੋਫੈਸਰ ਨੇ ਤੇ ਹੈੱਡ ਆਫ the department ਰਹੇ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਪੰਜਾਬ ਦੇ ਪਾਣੀਆਂ ਦਾ, ਪੰਜਾਬ ਦੀ ਆਰਥਿਕਤਾ ਤੇ ਪੰਜਾਬ ਦੀ ਖੇਤੀਬਾੜੀ ਨਾਲ ਜੁੜੇ ਮਸਲਿਆਂ ਬਾਰੇ। ਤੇ ਆਓ ਚੱਲਦੇ ਅੰਦਰ ਤੇ ਦਿਖਾਉਂਦੇ ਤੁਹਾਨੂੰ ਪ੍ਰੋਗਰਾਮ ਦੀਆਂ ਝਲਕੀਆਂ।
Thank you, thank you.
Punjab ਦੀ ਜਿਹੜੀ ਪਾਣੀ ਦੀ ਸਮੱਸਿਆ, ਉਹਨੂੰ ਹੱਲ ਕਰਨ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਇਹ ਆ ਕਿ ਸਾਨੂੰ ਇਹ ਪਤਾ ਹੀ ਨਹੀਂ ਕਿ ਸਮੱਸਿਆ ਕੀ ਆ। ਜੇ ਸਾਨੂੰ ਇਹ ਨਹੀਂ ਪਤਾ ਸਮੱਸਿਆ ਕੀ ਹੈ, ਫਿਰ ਅਸੀਂ ਹੱਲ ਕੀ ਕਰਨਾ ਹੈ? ਔਰ ਇਹਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਨੇ ਸਿਰਫ ਸਿਆਸਤ ਕੀਤੀ ਹੈ, ਕਿਸੇ ਨੇ ਸਮੱਸਿਆ ਹੱਲ ਕਰਨ ਵੱਲ ਨਹੀਂ ਸੋਚਿਆ, ਚਾਹੇ ਉਹ ਹਰਿਆਣੇ ਦੀਆਂ ਸਿਆਸੀ ਪਾਰਟੀਆਂ, ਚਾਹੇ ਉਹ ਕੇਂਦਰ ਸਰਕਾਰ ਹੈ, ਔਰ ਦੁੱਖ ਦੀ ਗੱਲ ਇਹ ਹੈ ਕਿ ਪੰਜਾਬ ਦੀਆਂ ਵੀ ਸਾਰੀਆਂ ਸਿਆਸੀ ਪਾਰਟੀਆਂ। ਕੁੱਲ ਮਿਲਾ ਕੇ ਜਿਹੜਾ ਪੰਜਾਬ ਦੀ ਪਾਣੀ ਦੀ ਸਮੱਸਿਆ, ਉਹ ਅਸਲ ਦੇ ਵਿੱਚ ਕੀ ਹੈ ਕਿ ਪਾਣੀ ਦੇ ਵਿੱਚ ਮਧਾਣੀ ਪਾਈ ਹੋ। ਸਮੱਸਿਆ ਕੋਈ ਐਡੀ ਵੱਡੀ ਨਹੀਂ ਹੈਗੀ, ਪਰ ਜੇ ਪਹਿਲਾਂ ਸਮੱਸਿਆ ਨੂੰ ਸਮਝੋ ਕੀ ਆ, ਤੇ ਫੇਰ ਹੀ ਉਹਦਾ ਹੱਲ ਕੀਤਾ ਜਾ ਸਕਦਾ।
ਪੰਜਾਬ ਦੀਆਂ ਉਹ ਸਿਆਸੀ ਧਿਰਾਂ ਜਿਹੜੀਆਂ ਸਭ ਤੋਂ ਵੱਧ ਰੌਲਾ ਪਾਉਂਦੀਆਂ ਰਹੀਆਂ ਕਿ ਅਸੀਂ ਪੰਜਾਬ ਦੇ ਪਾਣੀ ਤੁਹਾਨੂੰ ਦੇਵਾਂਗੇ, ਪੰਜਾਬ ਦਾ ਪਾਣੀ ਲੁੱਟ ਲਿਆ, ਅਸੀਂ ਉਹਦੇ ਪਹਿਰੇਦਾਰ ਹਾਂ, ਜਿਨ੍ਹਾਂ ਨੇ ਸਭ ਤੋਂ ਵੱਧ ਵੋਟਾਂ ਪਾਣੀ ਦਾ ਨਾਂ ਲੈ ਕੇ ਲਈਆਂ, ਉਹਨਾਂ ਨੇ ਸਭ ਤੋਂ ਵੱਧ ਸਮਝੌਤੇ ਦੂਜੀਆਂ ਸਟੇਟਾਂ ਨੂੰ ਪਾਣੀ ਦੇਣ ਦੇ ਉਹਨਾਂ ਨੇ ਕੀਤੇ, ਔਰ ਸਾਨੂੰ ਇਹ ਗੱਲ ਸਮਝ ਨਹੀਂ ਲੱਗਦੀ। ਔਰ ਦੂਸਰੀ ਵੱਡੀ ਸਮੱਸਿਆ ਇਹ ਆ ਕਿ ਸਿਆਸਤਦਾਨ ਜਿਹੜੇ ਆ ਉਹ ਪਾਣੀ ਦੀ ਸਮੱਸਿਆ ਨੂੰ ਲੈ ਕੇ ਝੂਠ ਬੋਲਦੇ ਆ ਤੇ ਲੋਕ ਝੂਠ ਸੁਣਨ ਦੇ ਆਦੀ ਆ।
ਕਿਸੇ ਨੇ ਨਾ ਸਹੀ ਜਗ੍ਹਾ ਲਾਈਆਂ ਲਿਮਟਾਂ, ਜਿੰਨਿਆਂ ਵੀ ਜੱਟਾਂ ਨੇ ਬਣਾਈਆਂ ਲਿਮਟਾਂ। ਕਿਸੇ ਨੇ ਨਾ ਸਹੀ ਜਗ੍ਹਾ ਲਾਈਆਂ ਲਿਮਟਾਂ, ਸਗੋਂ ਸਿਰ ਕਰਜ਼ੇ ਦਾ ਭਾਰ ਹੋ ਗਿਆ ਓਏ ਲੈ ਕੇ ਲਿਮਟਾਂ। ਆਪ ਜੱਟਾ ਲਿਮਟਾਂ ਤੋਂ ਬਾਹਰ ਹੋ ਗਿਆ ਓਏ ਲੈ ਕੇ ਲਿਮਟਾਂ।
ਵਾਹ।
ਆਪ ਜੱਟਾ ਲਿਮਟਾਂ ਤੋਂ ਬਾਹਰ ਹੋ ਗਿਆ ਓਏ ਲੈ ਕੇ ਲਿਮਟਾਂ। ਕਾਹਤੇ ਫਾਹੇ ਲੈਨਾ ਚੱਕ ਚੱਕ ਅੱਡੀਆਂ, ਕਾਹਤੇ ਫਾਹੇ ਲੈਨਾ ਚੱਕ ਚੱਕ ਅੱਡੀਆਂ, ਘੁਣੇ ਵਾਂਗੂ ਖਾ ਜੂ ਏ ਵਿਆਜ ਹੱਡੀਆਂ, ਘੁਣੇ ਵਾਂਗੂ ਖਾ ਜੂ ਏ ਵਿਆਜ ਹੱਡੀਆਂ। ਲੈ ਲੈ ਜਿਹੜੇ ਨੰਬਰਾਂ ਤੇ ਲੋਨ ਲੈਣੇ ਨੇ, ਮੋੜਨੇ ਤਾਂ ਮਿੱਤਰਾ ਤੈਨੂੰ ਹੀ ਪੈਣੇ ਨੇ। ਲੈ ਲੈ ਜਿਹੜੇ ਨੰਬਰਾਂ ਤੇ ਲੋਨ ਲੈਣੇ ਨੇ, ਮੋੜਨੇ ਤਾਂ ਮਿੱਤਰਾ ਤੈਨੂੰ ਹੀ ਪੈਣੇ ਨੇ।
ਹੈਲੋ, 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 ਜਾਗੋ, ਦੇਖੋ ਪੰਜਾਬ ਜਲ ਰਿਹਾ ਹੈ। ਘਰ ਦੇ ਹੀ ਦੀਵੇ ਲਾਈ ਅੱਗ, ਲਟ ਲਟ ਬਲ ਰਿਹਾ ਹੈ। ਇਹ ਗੁਰੂ ਪੈਗੰਬਰ ਪੀਰਾਂ ਦੀ ਧਰਤੀ, ਇਹ ਸਾਧੂ ਸੰਤ ਫਕੀਰਾਂ ਦੀ ਧਰਤੀ ਹੈ, ਯੋਧੇ ਬਲੀਆਂ ਵੀਰਾਂ ਦੀ ਧਰਤੀ, ਜਿੱਥੇ ਅੱਜ ਸ਼ੈਤਾਨ ਦਾ ਰਾਜ ਚੱਲ ਰਿਹਾ ਹੈ। ਹੈਲੋ, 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 ਜਾਗੋ, ਦੇਖੋ ਪੰਜਾਬ ਜਲ ਰਿਹਾ ਹੈ। ਘਰ ਹੀ ਨਾ ਰਿਹਾ ਤਾਂ ਜਾਵਾਂਗੇ ਕਿੱਥੇ? ਇਹ ਪੰਜਾਬ ਦੇ ਸੋਹਲੇ ਗਾਵਾਂਗੇ ਕਿੱਥੇ? ਰਾਮ ਰਹੀਮ ਨਾਨਕ ਬਿਠਾਵਾਂਗੇ ਕਿੱਥੇ? ਆਪਣੇ ਚਾਰ ਚੁਫੇਰੇ ਹੀ ਪਾਪ ਫਲ ਰਿਹਾ ਹੈ। ਹੈਲੋ, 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 ਦੇਖੋ, ਜਾਗੋ, ਪੰਜਾਬ ਜਲ ਰਿਹਾ ਹੈ।
ਸਹੀ।
ਆਹ ਸਿਆਸੀਆਂ ਪਾਈਆਂ ਕਿਵੇਂ ਲਕੀਰਾਂ, ਪੰਜਾਬ ਨੂੰ ਕੀਤਾ ਲੀਰਾਂ ਲੀਰਾਂ, ਲੁੱਟ ਪੁੱਟ ਗਈਆਂ ਨੇ ਤਕਦੀਰਾਂ, ਆਹ ਵੋਟਾਂ ਦੀ ਖਾਤਰ ਉਹ ਫਿਰ ਛਲ ਰਿਹਾ ਹੈ। ਦੇਖੋ, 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 ਪੰਜਾਬ ਜਲ ਰਿਹਾ ਹੈ। ਧਰਮੀ ਵੀ ਸਾਰੇ ਪਖੰਡੀ ਹੀ ਲੱਗਦੇ, ਗੁੰਮਰਾਹ ਕਰ ਰਹੇ ਦੰਭੀ ਹੀ ਲੱਗਦੇ, ਮੌਕਾ ਪ੍ਰਸਤ ਤਿੱਤਰ ਖੰਭੀ ਹੀ ਲੱਗਦੇ, ਧਰਮ ਅਸਥਾਨਾਂ ਦੀ ਥਾਂ ਡੇਰਾਵਾਦ ਮਲ ਰਿਹਾ ਹੈ। ਦੇਖੋ, ਦੇਖੋ, ਦੇਖੋ।
ਜਿਹੜੀ ਜਦੋਂ 60 ਦੇ ਵਿੱਚ ਟ੍ਰੀਟੀ ਹੁੰਦੀ ਹੈ, ਔਰ ਟ੍ਰੀਟੀ ਜਿਹੜੀ ਹੈ, ਇਹਦੇ ਜਿਹੜੀ ਗੱਲਬਾਤ ਹੈ, 10 ਸਾਲ ਚੱਲਦੀ ਰਹੀ ਹੈ। ਇਸ ਟ੍ਰੀਟੀ ਦੀ ਮਾਧਿਅਮਤਾ ਜਿਹੜੀ ਹੈ, ਉਹ ਵਰਲਡ ਬੈਂਕ ਨੇ ਕੀਤੀ ਸੀ, International Bank for Reconstruction and Development ਨੇ।
ਤੇ ਉਹਦੇ 'ਚ ਉਹਨਾਂ ਨੇ ਆਧਾਰ ਬਣਾਇਆ ਕਿ ਪਾਣੀ ਦੀ ਵੰਡ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਕਿਸ ਤਰ੍ਹਾਂ ਹੋਈ। ਮੈਂ ਬਹੁਤਾ ਡਿਟੇਲ 'ਚ ਨਹੀਂ ਜਾਣਾ। ਅਲਟੀਮੇਟਲੀ ਫੈਸਲਾ ਹੋਇਆ ਕਿ ਤਿੰਨ ਦਰਿਆ ਹਿੰਦੁਸਤਾਨ ਨੂੰ ਦੇ ਦਿੱਤੇ ਜਾਣ, ਜਿਹਦੇ 'ਚ ਸੀ ਸਤਲੁਜ, ਬਿਆਸ ਤੇ ਰਾਵੀ। ਤਿੰਨ ਦਰਿਆ ਪਾਕਿਸਤਾਨ ਨੂੰ ਦੇ ਦਿੱਤੇ ਜਾਣ, ਸਿੰਧ, ਚਨਾਬ ਤੇ ਜਿਹਲਮ। ਨਾਲ ਇਹ ਕਿਹਾ ਗਿਆ ਕਿ ਕਿਉਂਕਿ ਜਿਹੜੇ ਪਾਕਿਸਤਾਨ ਨੂੰ ਤਿੰਨ ਦਰਿਆ ਜਾਂਦੇ ਨੇ, ਉਹਨਾਂ ਦਾ ਪਾਣੀ ਦਾ ਇਸਤੇਮਾਲ ਜੰਮੂ ਕਸ਼ਮੀਰ ਦੇ ਵਿੱਚ ਪੀਣ ਵਾਸਤੇ, ਥੋੜ੍ਹੀ ਬਹੁਤੀ ਖੇਤੀਬਾੜੀ ਵਾਸਤੇ ਅਤੇ ਸ਼ਹਿਰੀ ਵਰਤੋਂ ਵਾਸਤੇ ਵੀ ਵਰਤਿਆ ਜਾ ਸਕਦਾ ਹੈ। ਨਾਲ ਉਹਨਾਂ ਨੇ ਕਿਹਾ ਕਿ ਵੰਡ ਅਸੀਂ ਇਸ ਤਰ੍ਹਾਂ ਕੀਤੀ ਆ ਕਿ ਜਿਹੜੇ ਪੰਜਾਬ ਦੇ ਤਿੰਨ ਦਰਿਆ ਨੇ, ਜਿਹੜੇ ਪੰਜਾਬ ਹਿੰਦੁਸਤਾਨ ਨੂੰ ਅਲਾਟ ਕੀਤੇ ਨੇ, ਇਹਨਾਂ ਦੇ ਪਾਣੀਆਂ ਉੱਤੇ ਪਾਕਿਸਤਾਨ ਦਾ ਕੋਈ ਅਧਿਕਾਰ ਨਹੀਂ ਹੋਏਗਾ। Not only ਇਹ ਤਿੰਨ ਦਰਿਆ, ਬਲਕਿ ਇਹਨਾਂ ਦੇ ਜਿਹੜੇ ਸਹਾਇਕ ਨਾਲੇ ਨੇ, ਉਹਨਾਂ ਦੇ ਉੱਤੇ ਵੀ ਹਿੰਦੁਸਤਾਨ ਦਾ ਅਧਿਕਾਰ ਹੋਏਗਾ। ਖਾਸ ਕਰਕੇ ਰਾਵੀ ਦੇ ਨਾਲ ਸੰਬੰਧਿਤ ਇਹ ਗੱਲ ਬਹੁਤ ਵੱਧ ਜਾਂਦੀ ਹੈ। ਸੋ ਇੱਕ ਤਾਂ ਇਹ ਹੈ ਕਿ ਜਦੋਂ ਅਸੀਂ 50s ਵਿੱਚ ਰਾਜਸਥਾਨ ਨਾਲ ਸਮਝੌਤਾ ਕਰਦੇ ਹਾਂ ਤੇ ਸਾਡੀ ਸਮੱਸਿਆ ਸੀ ਕਿ ਪਾਣੀ ਦਾ ਕਰੀਏ ਕੀ? ਜੇ ਸਾਰਾ ਪਾਣੀ ਪੰਜਾਬ 'ਚ ਰਹਿ ਗਿਆ ਤੇ ਪੰਜਾਬ 'ਚ ਤੇ ਖੇਤੀ ਨਹੀਂ ਹੋ ਸਕਦੀ। ਫਿਰ ਰਾਜਸਥਾਨ ਨੂੰ 11 ਮਿਲੀਅਨ ਏਕੜ ਫੀਟ ਪਾਣੀ ਦਿੱਤਾ। ਇਸ ਕਰਕੇ ਨਹੀਂ ਦਿੱਤਾ ਕਿ ਅਸੀਂ ਉਹਨੂੰ ਦਾਨ ਪੁੰਨ ਕਰਨਾ ਚਾਹੁੰਦੇ ਸੀਗੇ, ਸਾਡੀ ਸਮੱਸਿਆ ਸੀਗੀ। ਉਹ ਲੈਣਾ ਨਹੀਂ ਚਾਹੁੰਦੇ, ਉਹਨਾਂ ਨੂੰ ਲੱਗਦਾ ਸੀਗਾ ਸਾਡੇ ਕੋਲ ਵਰਤਿਆ ਨਹੀਂ ਜਾਣਾ। ਸੋ ਇਸ ਕਰਕੇ ਮੈਂ ਇਹ ਗੁਲਾਟੀ ਵਾਲੀ ਕਿਤਾਬ ਦਾ ਜ਼ਿਕਰ ਤਾਂ ਕਰਨਾ ਚਾਹੁੰਦਾ ਹਾਂ ਕਿ ਕਾਫੀ ਲੋਕਾਂ ਦਾ ਖਿਆਲ ਹੈ ਕਿ ਉਹ ਸ਼ਾਇਦ ਪੰਜਾਬ ਨੇ ਜਿਹੜੀ ਹੈ ਬਹੁਤ ਵੱਡੀ ਫੇਵਰ ਕਰਕੇ ਕੀਤਾ। ਦੂਸਰੀ ਗੱਲ ਹੈ ਕਿ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਇਹ ਕੋਈ ਰਿਪੇਰੀਅਨ ਲਾ ਦੇ ਨਾਲ ਨਹੀਂ ਫੈਸਲਾ ਹੋਇਆ, ਇਹਨੂੰ ਬੇਸਨ ਦੇ ਹਿਸਾਬ ਨਾਲ ਤਿਆਰ ਫੈਸਲਾ ਹੋਇਆ ਸੀਗਾ। ਜੇ ਰਿਪੇਰੀਅਨ ਹਿਸਾਬ ਨਾਲ ਫੈਸਲਾ ਹੁੰਦਾ ਕਿ ਪੰਜਾਬ ਦੇ ਵਿੱਚੋਂ ਦੀ ਪਾਣੀ ਲੰਘਦਾ ਹੈ, ਫਿਰ ਸਿੰਧ ਵਿੱਚੋਂ ਦੀ ਪਾਣੀ ਲੰਘਦਾ ਹੈ, ਤੇ ਪੰਜਾਬ ਦੋ ਟੋਟੇ ਹੋ ਗਿਆ ਤੇ ਸਾਨੂੰ ਜਿਹੜਾ ਪੰਜਾਬ ਮਿਲਿਆ, ਜੇ ਹਰਿਆਣਾ ਵਿੱਚ ਸ਼ਾਮਲ ਕਰ ਲਈਏ, ਤੇ ਉਹ 35-40% ਸੀਗਾ। 60% ਜਿਹੜਾ ਪੰਜਾਬ ਸੀਗਾ ਉਹ ਪਾਕਿਸਤਾਨ ਨੂੰ ਮਿਲਿਆ, ਸਿੰਧ ਸਾਰਾ ਦਾ ਸਾਰਾ ਉਧਰ ਚਲਾ ਗਿਆ। ਤੇ ਇਸ ਕਰਕੇ ਜਦੋਂ ਇਹ ਟ੍ਰੀਟੀ ਬਣ ਰਹੀ ਸੀਗੀ ਤੇ ਉਹਨਾਂ ਨੇ ਕਿਹਾ ਕਿ ਬੇਸਨ ਦੇ ਹਿਸਾਬ ਨਾਲ ਕਰੀਏ। ਬੇਸਨ ਦਾ ਮਤਲਬ ਹੈ ਕਿ ਜ਼ਮੀਨ ਦੀ ਢਲਾਣ ਕਿਹੜੇ ਪਾਸੇ ਨੂੰ ਆ, ਕਿ 1 ਮੀਲ ਤੇ 1.5 ਫੁੱਟ ਦੀ ਢਲਾਣ ਜਿਹੜੀ ਆ ਹਿੰਦੁਸਤਾਨ ਵਾਲੀ ਸਾਈਡ ਤੋਂ ਮੰਨੀ ਗਈ ਔਰ 1 ਫੁੱਟ ਪਰ ਮੀਲ ਦੀ ਢਲਾਣ ਪਾਕਿਸਤਾਨ ਵੱਲੋਂ ਮੰਨੀ ਗਈ। ਇਸ ਕਰਕੇ ਪਾਕਿਸਤਾਨ ਦੇ ਬਹਾਵਲਪੁਰ ਏਰੀਆ ਔਰ ਉਧਰ ਬਲੋਚਿਸਤਾਨ ਜਿਹੜਾ ਹੈ, ਉਹਨੂੰ ਬੇਸਨ ਦਾ ਪਾਰਟ ਮੰਨਿਆ ਗਿਆ। ਸਾਡੇ ਵਾਲੀ ਸਾਈਡ ਤੋਂ ਬੀਕਾਨੇਰ ਸਟੇਟ ਜਿਹੜੀ ਆ, ਰਾਜਸਥਾਨ ਦਾ ਜਿਹੜਾ ਏਰੀਆ, ਉਹਨੂੰ ਬੇਸਨ ਦਾ ਹਿੱਸਾ ਮੰਨ ਕੇ ਤੇ ਇਹ ਫੈਸਲਾ ਹੋਇਆ। ਅਗਰ ਇਹ ਅਸੀਂ ਨਾ ਇਹ ਕਰਦੇ ਕੰਮ, ਤਾਂ ਸ਼ਾਇਦ ਪੰਜਾਬ ਨੂੰ ਛਿਆਂ ਦਰਿਆਵਾਂ ਦੇ ਵਿੱਚੋਂ ਦੋ ਦਰਿਆ ਮਿਲਦੇ। ਸਤਲੁਜ ਦਾ ਪਾਣੀ ਕੁਛ ਦੇਣਾ ਪੈਂਦਾ ਪਾਕਿਸਤਾਨ ਨੂੰ, ਰਾਵੀ ਦਾ ਪਾਣੀ ਦੇਣਾ ਪੈਂਦਾ। ਸੋ ਇਹ ਬੇਸਨ ਕਰਕੇ ਇਹ ਜਿਹੜੀ ਸਮੱਸਿਆ ਹੈ, ਇਹ ਬਹੁਤ ਸਾਰੇ ਸਾਡੀ ਡਿਬੇਟ ਜਿਹੜੀ ਚੱਲਦੀ ਹੈ ਪਾਣੀਆਂ ਦੀ ਵੰਡ ਦੇ ਸੰਬੰਧ ਦੇ ਵਿੱਚ, ਇਹ ਨੁਕਤਾ ਐਟਲੀਸਟ ਮੈਨੂੰ ਨਜ਼ਰ ਨਹੀਂ ਆਇਆ ਸਿਵਾਏ ਗੁਲਾਟੀ ਦੀ ਕਿਤਾਬ ਤੋਂ। ਉਹ ਵੀ ਬੜੀ ਪੁਰਾਣੀ ਕਿਤਾਬ ਛਪੀ ਹੋਣ ਕਰਕੇ ਬਹੁਤ ਸਾਰੇ ਲੇਖਕਾਂ ਨੇ ਪੰਜਾਬ ਜਿਹੜੇ ਨੇ ਉਹਨਾਂ 'ਚ ਰੇਤਾ ਜੰਮ ਜੰਮ ਕੇ ਉਹ ਕਈ ਵਾਰੀ ਆਲੇ ਦੁਆਲੇ ਦੀ ਧਰਤੀ ਨਾਲੋਂ ਉੱਚੇ ਹੋ ਜਾਂਦੇ ਨੇ, ਉਹ ਫਿਰ ਫੈਲ ਜਾਂਦਾ ਪਾਣੀ, ਤੇ ਉਹ ਪਾਣੀ ਜਿਹੜਾ ਹਰ ਸਾਲ ਬਹੁਤ ਨੁਕਸਾਨ ਕਰਦਾ ਹੈ। ਪਰ ਜਿਹੜੇ ਇਰੀਗੇਸ਼ਨ ਡਿਪਾਰਟਮੈਂਟ ਤੇ ਜਿਹੜੀ ਫਲੱਡ ਕੰਟਰੋਲ ਮਹਿਕਮਾ ਹੈ, ਉਹਨਾਂ ਨੂੰ ਬਹੁਤ ਅਮੀਰ ਕਰ ਦਿੰਦਾ ਹੈ, ਕਿਉਂਕਿ ਉਹ ਬੰਨ੍ਹ ਬਣਾਉਣ ਵਾਸਤੇ ਪੈਸੇ ਖਰਚਦੇ ਨੇ, ਬੰਨ੍ਹ ਬਣਾਉਂਦੇ ਨਹੀਂ, ਕਿਤਾਬਾਂ 'ਚ ਪੈਸੇ ਚਲੇ ਜਾਂਦੇ ਨੇ। ਔਰ ਮੈਨੂੰ ਕੁਝ ਇੰਜੀਨੀਅਰ ਦੱਸ ਰਹੇ ਸੀਗੇ ਕਿ ਜਿਹੜੀ ਗੁਰਦਾਸਪੁਰ ਦੀ ਫਲੱਡ ਕੰਟਰੋਲ ਡਿਵੀਜ਼ਨ ਹੈ, ਉਹ ਸਭ ਤੋਂ ਅਮੀਰ ਹੈ ਡਿਵੀਜ਼ਨ। ਉੱਥੇ ਲੱਗਣ ਵਾਸਤੇ ਕਾਫੀ ਲੋਕ ਕੋਸ਼ਿਸ਼ ਕਰਦੇ ਨੇ, ਸਿਫਾਰਸ਼ਾਂ ਲਾਉਂਦੇ ਨੇ, ਪੈਸੇ ਵੀ ਦਿੰਦੇ ਆ, ਤੇ ਉੱਥੇ ਲੱਗਣਾ ਚਾਹੁੰਦੇ ਨੇ ਜਿਹੜੇ ਇੰਜੀਨੀਅਰ ਵਗੈਰਾ ਨੇ। ਸੋ ਇਹ ਇੱਕ ਵੱਖਰੀ ਗੱਲ ਹੈ। ਇਸ ਪਾਣੀ ਨੂੰ ਨਾ ਹਿੰਦੁਸਤਾਨ ਦੀ ਗਵਰਨਮੈਂਟ ਨੇ, ਨਾ ਪੰਜਾਬ ਗਵਰਨਮੈਂਟ ਨੇ, ਨਾ ਹਰਿਆਣਾ ਗਵਰਨਮੈਂਟ ਨੇ ਕਦੀ ਉਜ਼ਰਦਾਰੀ ਨਹੀਂ ਕੀਤੀ ਕਿ 5 ਮਿਲੀਅਨ, 2.5 ਤੋਂ 5 ਮਿਲੀਅਨ ਏਕੜ ਫੀਟ ਪਾਣੀ ਜਿਹੜਾ ਇਹਨੂੰ ਹਾਰਨੈਸ ਕਰ ਲਈਏ ਤੇ ਇਹਦਾ ਪ੍ਰਬੰਧ ਕਰ ਲਈਏ, ਤੇ ਲੜੀ ਜਾਂਦੇ ਨੇ। ਪੰਜਾਬ ਤੇ ਹਰਿਆਣੇ ਦੇ ਵਿੱਚ ਪਾਣੀ ਦਾ ਜਿਹੜਾ ਡਿਸਪਿਊਟ ਹੈ, ਸਿਰਫ 1 ਮਿਲੀਅਨ ਏਕੜ ਫੀਟ ਦਾ ਡਿਸਪਿਊਟ ਹੈ, ਕਿਉਂਕਿ ਇਸ ਵੇਲੇ ਹਰਿਆਣੇ ਨੂੰ ਪਾਣੀ 2 ਮਿਲੀਅਨ ਏਕੜ ਫੀਟ ਪਾਣੀ ਜਾ ਰਿਹਾ ਹੈਗਾ ਔਰ ਹਰਿਆਣਾ 3.2 ਮਿਲੀਅਨ ਫੀਟ ਪਾਣੀ ਮੰਗਦਾ ਹੈਗਾ। ਤੇ ਇਹ ਜੇ 2.5 ਤੋਂ 5 ਮਿਲੀਅਨ ਏਕੜ ਫੀਟ ਪਾਣੀ ਨੂੰ ਅਸੀਂ ਇਕੱਠਾ ਕਰਕੇ ਇੱਧਰੋਂ ਜੰਮੂ ਦੇ ਨੇੜੇ ਬੰਨ੍ਹ ਲਾ ਕੇ ਕਰ ਲਈਏ, ਤਾਂ ਇਹ ਉਹਨਾਂ ਨੂੰ ਦੇ ਕੇ ਵੀ ਪੰਜਾਬ ਨੂੰ ਇੱਕ ਹੋਰ ਜ਼ਿਆਦਾ ਪਾਣੀ ਮਿਲ ਸਕਦਾ ਹੈ। ਪਰ ਕਿਸੇ ਵੀ ਗਵਰਨਮੈਂਟ ਨੇ, ਕਿਸੇ ਵੀ ਪਾਰਟੀ ਨੇ ਇਹ ਗੱਲ ਕਦੀ ਨਹੀਂ ਕੀਤੀ। ਔਰ ਇਹ ਲੜਾਉਣ ਵਾਲਾ ਕੰਮ ਜਿਹੜਾ ਹੈ, ਪੰਜਾਬ ਦੇ ਕਿਸਾਨਾਂ ਨੂੰ ਹਰਿਆਣੇ ਦੇ ਖਿਲਾਫ, ਕਦੀ ਰਾਜਸਥਾਨ ਦੇ ਖਿਲਾਫ ਕੀਤਾ ਜਾਂਦਾ ਰਿਹਾ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਪਾਣੀ ਜਿਹੜਾ ਹੈ, ਉਹਦੀ ਇੱਕ ਪ੍ਰੋਫਾਈਲ ਜੇ ਬਣਾਈ ਜਾਵੇ ਤਾਂ ਇਹ ਨਜ਼ਰ ਆਉਂਦਾ ਹੈ ਕਿ 1950ਵਿਆਂ ਦੇ ਵਿੱਚ ਪੰਜਾਬ ਦੇ ਕੋਲ ਇੰਨਾ ਪਾਣੀ ਸੀਗਾ ਕਿ ਸਾਰੇ ਪੰਜਾਬ ਦੇ ਵਿੱਚ ਵਾਟਰ ਲਾਗਿੰਗ ਹੋ ਕੇ ਕੰਮ ਕੀਤਾ। ਆਪਾਂ ਲੁਧਿਆਣੇ ਦੀ ਗੱਲ ਕਰਕੇ ਹਟੇ ਹਾਂ, ਬੁੱਢੇ ਨਾਲੇ ਦੀ ਗੱਲ ਕਰਕੇ ਹਟੇ ਹਾਂ, ਮੈਂ ਜਲੰਧਰ ਦੀ ਗੱਲ ਕਰਨੀ ਚਾਹੁੰਦਾ। ਜਲੰਧਰ ਦੇ ਵਿੱਚ ਚਮੜਾ ਉਦਯੋਗ ਜਿਹੜਾ ਉਹ ਵਿਕਸਿਤ ਹੋਇਆ ਔਰ ਚਮੜਾ ਰੰਗਣ ਵਾਸਤੇ, ਚਮੜਾ ਸਾਫ਼ ਕਰਨ ਵਾਸਤੇ ਬੜੇ ਖਤਰਨਾਕ ਕੈਮੀਕਲ ਵਰਤੇ ਜਾਂਦੇ ਨੇ। ਜਿਹੜੇ ਰੰਗਣ ਵਾਲੇ ਹੈਗੇ ਆ, ਹੌਜ਼ਰੀ ਇੰਡਸਟਰੀ ਨਾਲੋਂ ਵੀ ਵੱਧ ਖਤਰਨਾਕ ਕੈਮੀਕਲ ਵਰਤੇ ਜਾਂਦੇ ਚਮੜਾ ਉਦਯੋਗ ਵਿੱਚ। ਉਹ ਸਾਰੇ ਦਾ ਸਾਰਾ ਪਾਣੀ ਜਿਹੜਾ ਹੈ ਲੁਧਿਆਣੇ, ਜਲੰਧਰ ਦਾ ਜਿਹੜਾ ਪਾਣੀ ਆ, ਉਹ ਸਤਲੁਜ ਪੈ ਰਿਹਾ।
ਜਿਹੜੀ ਬੇਈਂ, ਜਿੱਥੇ ਗੁਰੂ ਨਾਨਕ ਸਾਹਿਬ ਨੇ ਬੇਈਂ 'ਚ ਉੱਠ ਕੇ ਉਪਦੇਸ਼ ਦਿੱਤਾ ਸੀਗਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਉਹਦਾ ਪਾਣੀ ਵੀ ਪੋਲੂਟਡ ਹੈ। ਸੀਚੇਵਾਲ, ਸੰਤ ਸੀਚੇਵਾਲ ਨੇ ਸਾਫ਼ ਕਰਾਉਣ ਦੀ ਕੋਸ਼ਿਸ਼ ਕੀਤੀ, ਮੁੜ ਕੇ ਉਹ ਪਿੱਛੋਂ ਸ਼ਹਿਰਾਂ ਦਾ ਗੰਦਾ ਪਾਣੀ ਪੈ ਜਾਂਦਾ ਹੈਗਾ। ਤੋ ਇਹ ਜਿਹੜੀ ਖਰਾਬੀ ਹੈ, ਇਹ ਅਰਬਨਾਈਜੇਸ਼ਨ ਨੇ ਵੀ ਕਾਫੀ ਇੰਟਰੋਡਿਊਸ ਕੀਤੀ ਹੈ। ਉਸ ਤੋਂ ਅਗਲੀ ਗੱਲ ਹੈ ਕਿ ਜਦੋਂ ਇੰਡਸਟਰੀ ਅਸੀਂ ਅਟਰੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਪੋਲੂਸ਼ਨ ਬੋਰਡ ਇਸ ਕੰਮ ਲਈ ਬਣਾਇਆ ਗਿਆ ਕਿ ਚੈੱਕ ਕੀਤਾ ਜਾਏ ਕਿ ਪਾਣੀ ਜਿਹੜਾ ਹੈ ਜਾਂ ਸ਼ਹਿਰਾਂ 'ਚ ਦੀ ਪੋਲੂਸ਼ਨ ਹੈ ਜਾਂ ਪਾਣੀ 95-96 ਤੋਂ ਲੈ ਕੇ ਜੇ 2014-15 ਤੱਕ ਦਾ ਡੇਟਾ ਦੇਖੀਏ ਤੇ ਜਿੰਨੇ ਹਿੰਦੁਸਤਾਨ ਦੇ ਵਿੱਚ ਇਨਸੈਕਟੀਸਾਈਡ, ਪੈਸਟੀਸਾਈਡ ਵਰਤੇ ਜਾਂਦੇ ਸੀ, ਉਹਦਾ 25% ਪੰਜਾਬ 'ਚ ਵਰਤਿਆ ਜਾਂਦਾ ਸੀ। 1.5% ਏਰੀਆ ਦੇ ਵਿੱਚ 24-25% ਪੈਸਟੀਸਾਈਡ ਵਰਤੇ ਜਾਂਦੇ ਨੇ, ਜਿਹੜੇ ਕਿ ਐਗਰੀਕਲਚਰ ਯੂਨੀਵਰਸਿਟੀ ਦੇ ਐਕਸਪਰਟਸ ਨੇ ਕਿਸਾਨਾਂ ਨੂੰ ਕਿਹਾ ਕਿ ਵਰਤੋ। ਤੁਹਾਨੂੰ ਪਤਾ ਕਿ ਜਿਵੇਂ ਅਮਰੀਕਾ ਦੇ ਵਿੱਚ ਸਪਰੇਅ ਹੈਲੀਕਾਪਟਰ ਨਾਲ ਹੁੰਦੀ ਸੀ, ਬਠਿੰਡਾ ਰੀਜਨ ਦੇ ਵਿੱਚ ਹੈਲੀਕਾਪਟਰ ਨਾਲ ਕਾਟਨ ਤੇ ਸਪਰੇਅ ਹੁੰਦੀ ਰਹੀ ਹੈ। ਤੇ ਜਿਹੜੀ ਜਦੋਂ ਅਸੀਂ ਤਾਂ ਕੀਟਨਾਸ਼ਕ ਦਵਾਈਆਂ ਨੂੰ ਇੱਦਾਂ ਵਰਤਦੇ ਹਾਂ, ਕੁਛ ਤਾਂ ਉਹ ਪੈ ਜਾਂਦੇ ਨੇ ਪੈਸਟ ਦੇ ਉੱਤੇ, ਉਹਨਾਂ ਨੂੰ ਮਾਰ ਦਿੰਦੇ ਨੇ, ਲੇਕਿਨ ਉਹਦਾ 70-80% ਜਿਹੜਾ ਜ਼ਹਿਰ ਹੈ, ਉਹ ਧਰਤੀ ਤੇ ਡਿੱਗ ਜਾਂਦਾ ਹੈ। ਤੇ ਜਦੋਂ ਬਾਰਿਸ਼ ਹੁੰਦੀ ਆ ਜਾਂ ਇਰੀਗੇਟ ਕਰਦੇ ਆ ਤਾਂ ਪਾਣੀ ਦੇ ਨਾਲ ਥੱਲੇ ਚਲੇ ਜਾਂਦੇ ਨੇ। ਤੋ ਇਸ ਕਰਕੇ ਸਾਡਾ ਪਾਣੀ ਜਿਹੜਾ ਜ਼ਹਿਰੀਲਾ ਹੋਇਆ ਹੈ, ਉਹਦੇ 'ਚ ਖੇਤੀਬਾੜੀ ਦਾ ਕਾਫੀ ਵੱਡਾ ਰੋਲ ਹੈ ਔਰ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੇ ਸਾਇੰਟਿਸਟ ਨੇ, ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਔਰ ਇਹਦੇ ਬਾਰੇ ਕੀਟਨਾਸ਼ਕਾਂ ਨੂੰ ਮੈਨੇਜ ਕਰਨ ਵਾਸਤੇ ਇੱਕ ਟੈਕਨੋਲੋਜੀ ਹੈ, ਜਿਹਨੂੰ ਬਾਇਓ ਪੈਸਟ ਮੈਨੇਜਮੈਂਟ ਕਹਿੰਦੇ ਆ, ਕਿ ਜੇ ਤੁਹਾਡੇ ਕੋਈ ਕੀੜੇ ਸਾਡੀ ਫਸਲ ਨੂੰ ਖਾਂਦੇ ਆ ਤਾਂ ਉੱਥੇ ਮਿੱਤਰ ਕੀੜੇ ਛੱਡ ਦਿੱਤੇ ਜਾਣ। ਇਹ ਪ੍ਰੋਜੈਕਟ ਆਇਆ 2011-12 ਦੇ ਵਿੱਚ, ਲੇਕਿਨ ਕਿਸੇ ਪ੍ਰੈਸ਼ਰ ਦੇ ਤਹਿਤ ਉਹ ਪ੍ਰੋਜੈਕਟ ਵਾਈਂਡ ਅਪ ਕਰ ਦਿੱਤਾ ਗਿਆ, ਕਿਉਂਕਿ ਜਿਹੜੀ ਦਵਾਈਆਂ ਪੈਦਾ ਕਰਨ ਵਾਲੀ ਫੈਕਟਰੀ ਸੀ, ਉਹ ਕਿਸੇ ਰਿਸ਼ਤੇਦਾਰ ਦੀ ਸੀਗੀ ਮੁੱਖ ਮੰਤਰੀ ਦੇ। ਤੋ ਇਹ ਜਿਹੜਾ ਜ਼ਹਿਰ ਛਿੜਕਣ ਨਾਲ ਜਿਹੜਾ ਖਰਾਬ ਹੋਇਆ ਕੰਮ, ਉਹ ਇਕੱਲਾ ਇੰਡਸਟਰੀ ਨੇ ਨਹੀਂ ਕੀਤਾ, ਸਾਡੇ ਖੇਤਾਂ ਦੇ ਰਾਹੀਂ ਕਾਫੀ ਜ਼ਿਆਦਾ ਉਹਦੀ ਗੜਬੜ ਹੋਈ ਹੈ। ਇਹਦੀ ਇਨਵੈਸਟੀਗੇਸ਼ਨ ਕਰਨ ਦੀ ਲੋੜ ਹੈ। ਤੇ ਪੰਜਾਬ ਦੇ ਵਿੱਚ ਪੋਲੂਸ਼ਨ ਨੂੰ ਚੈੱਕ ਕਰਨ ਵਾਸਤੇ 200 ਦੇ ਕਰੀਬ ਖੂਹ ਬਣਾਏ ਨੇ, ਉਹਨਾਂ ਦਾ ਪਾਣੀ ਲਗਾਤਾਰ ਟੈਸਟ ਹੁੰਦਾ ਰਹਿੰਦਾ ਹੈ।
ਬਰਸਾਤ ਤੋਂ ਪਹਿਲਾਂ, ਬਰਸਾਤ ਤੋਂ ਬਾਅਦ, ਬਰਸਾਤ ਦੇ ਟਾਈਮ ਉਹ ਪਾਣੀ 'ਚ ਕੀ ਕੀ ਹੈ, ਇਹ ਰਿਪੋਰਟਾਂ ਸਾਨੂੰ ਮਿਲਦੀਆਂ ਰਹਿੰਦੀਆਂ ਨੇ ਤੇ ਉਹ ਹਰ ਸਾਲ ਰਿਪੋਰਟ ਛਾਪੀ ਜਾਂਦੀ ਹੈ। ਅੱਜ ਕੱਲ੍ਹ ਵੀ ਉਹ ਰਿਪੋਰਟ 24 ਵਾਲੀ ਜਿਹੜੀ ਹੈ ਉਹ ਪ੍ਰਕਾਸ਼ਿਤ ਹੋਈ ਹੈ ਔਰ ਉਹਦੇ 'ਚ ਸਾਨੂੰ ਪਤਾ ਲੱਗਦਾ ਕਿ ਪਾਣੀ ਸਕੇਅਰਸ ਹੀ ਨਹੀਂ ਹੈ, ਪਾਣੀ ਪੋਲੂਟਡ ਹੈ ਔਰ ਬਹੁਤ ਸਾਰਾ ਪਾਣੀ ਜਿਹੜਾ ਪੀਣ ਯੋਗ ਨਹੀਂ ਹੈ। ਤੋ ਇਸ ਕਰਕੇ ਮੈਂ ਹੁਣ ਇੱਕ ਤਾਂ ਕਿਸਾਨੀ ਵੱਲੋਂ ਇਹ ਗੱਲ ਆਈ ਹੈ ਔਰ ਇਹ ਬੜਾ ਮੁਸ਼ਕਲ ਹੈ ਇਹ ਮੰਨਣਾ ਕਿ ਅਸੀਂ ਵੀ ਇਹਦੇ ਜ਼ਿੰਮੇਵਾਰ ਹਾਂ। ਅਸੀਂ ਆਪਣਾ ਝਾੜ ਵਧਾਉਣ ਵਾਸਤੇ, ਕਾਹਲ ਕਰਨ ਵਾਸਤੇ ਇਹ ਕੰਮ ਕੀਤਾ। ਉੱਥੇ ਸਰਕਾਰਾਂ ਵੀ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਬਾਇਓ ਪੈਸਟ ਮੈਨੇਜਮੈਂਟ ਦਾ ਪ੍ਰੋਜੈਕਟ ਅੱਗੇ ਤੋਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਪਰ ਦੋ ਗੱਲਾਂ ਹੋਰ ਬਹੁਤ ਇੰਪੋਰਟੈਂਟ ਨੇ। ਇੱਕ ਹੈ ਕਿ ਜੇ ਤੁਸੀਂ ਪੰਜਾਬ ਦੀ ਅਰਬਨਾਈਜੇਸ਼ਨ ਦਾ ਪੈਟਰਨ ਦੇਖੋ ਤੇ ਪੰਜਾਬ ਹਿੰਦੁਸਤਾਨ ਦੇ ਸਭ ਤੋਂ ਵੱਧ ਅਰਬਨਾਈਜ਼ਡ ਸਟੇਟਾਂ ਚੋਂ ਹੈ। ਸਾਡੀ ਜਿਹੜੀ 2011 ਦੀ ਸੈਂਸਸ ਹੋਈ, ਉਹਦੇ ਮੁਤਾਬਕ 38-39% ਜਿਹੜੀ ਆਬਾਦੀ ਆ ਉਹ ਪੰਜਾਬ ਦੀ ਸ਼ਹਿਰਾਂ 'ਚ ਰਹਿ ਰਹੀ ਹੈ ਔਰ ਸਾਰੇ ਸ਼ਹਿਰਾਂ ਦੇ ਵਿੱਚ ਅਸੀਂ ਹੌਲੀ ਹੌਲੀ ਸੀਵਰੇਜ ਪਾਤਾ। ਪਹਿਲਾਂ ਵੱਡੇ ਸ਼ਹਿਰਾਂ 'ਚ ਗਿਆ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਫਿਰ ਕਸਬਿਆਂ ਦੇ ਵਿੱਚ ਵੀ ਸੀਵਰੇਜ ਪਾਤਾ। ਲੇਕਿਨ ਸੀਵਰੇਜ ਪਾਉਣ ਤੋਂ ਬਾਅਦ ਜਿਹੜੇ ਸੀਵਰੇਜ ਟਰੀਟਮੈਂਟ ਪਲਾਂਟ ਲਾਉਣੇ ਸੀਗੇ, ਜਾਂ ਤਾਂ ਲਾਏ ਨਹੀਂ, ਜਾਂ ਲਾਏ ਤੇ ਉਹ ਕੰਮ ਨਹੀਂ ਕਰਦੇ। ਉਹਦੇ ਨਾਲ ਜਿਹੜਾ ਸਾਰਾ ਗੰਦਾ ਪਾਣੀ ਆ ਸੀਵਰੇਜ ਦਾ, ਪਹਿਲਾਂ ਅਸੀਂ ਸਾਬਣ ਘੱਟ ਵਰਤਦੇ ਸੀਗੇ, ਹੁਣ ਕੈਮੀਕਲ ਬਹੁਤ ਵਰਤਦੇ ਆ ਕੱਪੜੇ ਧੋਣ ਵਾਸਤੇ ਵੀ, ਨਹਾਉਣ ਵਾਸਤੇ ਵੀ, ਔਰ ਸੀਵਰੇਜ ਦੇ ਰਾਹੀਂ ਉਹ ਪਾਣੀ ਜਿਹੜਾ ਮੁੜ ਕੇ ਨਾਲਿਆਂ ਦੇ ਵਿੱਚ ਚਲਿਆ ਗਿਆ ਔਰ ਇਹਨੇ ਅਰਬਨਾਈਜੇਸ਼ਨ ਨੇ ਸਾਡਾ ਪਾਣੀ ਬਹੁਤ ਖਰਾਬ ਕੀਤਾ ਹੈ। ਔਰ ਪਹਿਲਾਂ ਸਾਡੇ ਕੋਲ ਵੈਟਲੈਂਡ ਸੀਗੀਆਂ, ਜਿਹੜਾ ਪਾਣੀ ਇਕੱਠਾ ਹੋ ਜਾਂਦਾ ਸੀਗਾ, ਦਰਿਆਵਾਂ 'ਚ ਨਹੀਂ ਸੀ ਜਾਂਦਾ। ਉਹ ਹੌਲੀ ਹੌਲੀ ਜਦੋਂ ਗ੍ਰੀਨ ਰੈਵੋਲੂਸ਼ਨ ਆਇਆ, ਝਾੜ ਵੱਧ ਕੇ ਉਹ ਕਿਸਾਨਾਂ ਨੇ ਵੈਟਲੈਂਡ ਖਤਮ ਕਰਤੇ, ਉਹਨਾਂ ਤੇ ਕਬਜ਼ਾ ਕਰ ਲਿਆ, ਛੱਪੜ ਪੂਰ ਤੇ, ਛੱਪੜ ਪੂਰ ਤੇ, ਤੇ ਉਹ ਪਾਣੀ ਜਿਹੜਾ ਫਿਰ ਕਿੱਥੇ ਜਾਊਗਾ? ਉਹ ਗੰਦੇ ਨਾਲਿਆਂ ਦੇ ਰਾਹੀਂ ਉਹ ਪਾਣੀ ਚਲੀ ਜਾਊਗਾ। ਸੋ ਕੋਈ ਵੀ ਇੰਡਸਟਰੀ ਜਿਹੜਾ ਹੈ, ਗੰਦਾ ਪਾਣੀ ਜਿਹੜਾ ਹੈ, ਖਰਾਬ ਪਾਣੀ ਜਿਹੜਾ ਹੈ, ਫਰੈਸ਼ ਪਾਣੀ ਦੇ ਵਿੱਚ ਨਾ ਪਾਵੇ। ਉਹਨੇ ਕੰਮ ਨਹੀਂ ਕੀਤਾ। ਕਿਉਂ ਨਹੀਂ ਕੰਮ ਕੀਤਾ? ਕਰਪਸ਼ਨ ਹੈ। ਦੂਸਰਾ ਹੈ ਕਿ ਉਹਦੇ ਚ ਪੋਲੀਟੀਕਲ ਬੰਦਿਆਂ ਦੀ ਅਪਾਇੰਟਮੈਂਟ ਐਸਾ ਦੀ ਕੀਤੀ ਗਈ ਕਿ ਉਹ ਸਿਫਾਰਿਸ਼ ਨਾਲ ਝੂਠੇ ਸਰਟੀਫਿਕੇਟ ਇਸ਼ੂ ਕਰਦੇ ਨੇ। ਇਸ ਕਰਕੇ ਮੈਂ ਤੁਹਾਡਾ ਧਿਆਨ ਲਿਆਉਣਾ ਚਾਹੁੰਦਾ, ਜੀਰਾ ਜਿਹੜੀ ਸ਼ਰਾਬ ਫੈਕਟਰੀ ਦੇ ਖਿਲਾਫ ਹੈ ਐਜੀਟੇਸ਼ਨ ਹੋਈ ਹੈ, ਅਜੇ ਵੀ ਚੱਲ ਰਹੀ ਹੈ ਉਹ।
ਉਸ ਫੈਕਟਰੀ ਦਾ ਪਾਣੀ ਜਿਹੜਾ ਹੈ, ਉਹ ਉਹਨਾਂ ਨੇ ਬੋਰ ਕਰਕੇ ਥੱਲੇ ਜ਼ਮੀਨ 'ਚ ਸੁੱਟਿਆ ਤੇ ਲਾਗਲੇ ਪਿੰਡਾਂ ਦਾ ਜਦੋਂ ਪਾਣੀ ਖਰਾਬ ਹੋਇਆ, ਡੰਗਰ ਮਰਨੇ ਸ਼ੁਰੂ ਹੋ ਗਏ, ਬੰਦੇ ਬਿਮਾਰ ਹੋਣੇ ਸ਼ੁਰੂ ਹੋ ਗਏ, ਤਾਂ ਮੋਰਚਾ ਲੱਗਿਆ ਉੱਥੇ। ਮੋਰਚੇ ਤੋਂ ਬਾਅਦ ਪਤਾ ਲੱਗਾ ਕਿ ਉਹ ਫੈਕਟਰੀ ਨੂੰ ਤਾਂ ਸਰਟੀਫਿਕੇਟ ਦਿੱਤਾ ਕਿ ਇੱਥੇ ਦਾ ਪਾਣੀ ਬਹੁਤ ਵਧੀਆ ਹੈ, ਖਰਾਬ ਨਹੀਂ ਹੈ। ਇਹ ਤੁਹਾਨੂੰ ਪਤਾ ਹੋਣਾ ਕਿ ਹਮੀਰੇ ਦੇ ਲਾਗੋਂ ਦੀ ਜੇ ਤੁਸੀਂ ਗੱਡੀ 'ਚ ਸਫ਼ਰ ਕਰ ਰਹੇ ਜੇ, ਟ੍ਰੇਨ 'ਚ, ਬੱਸ ਤੋਂ ਘੱਟ ਪਤਾ ਲੱਗਦਾ, ਟ੍ਰੇਨ 'ਚ ਜ਼ਿਆਦਾ ਪਤਾ ਲੱਗਦਾ। ਤੇ ਜਦੋਂ ਹਮੀਰੇ ਦੇ ਲਾਗੋਂ ਦੀ ਗੱਡੀ ਲੰਘਦੀ ਹੈ ਤੇ ਸ਼ਰਾਬ ਦੀ, ਪੰਜਾਬ ਦੇ ਵਿੱਚ 1 ਲੀਟਰ ਚੌਲ ਪੈਦਾ ਕਰਨ ਵਾਸਤੇ 3000 ਲੀਟਰ ਪਾਣੀ ਚਾਹੀਦਾ ਹੈ। ਤੇ ਚੌਲ 1 ਕਿਲੋ ਪ੍ਰੋਡਿਊਸ ਕਰਕੇ ਸਾਨੂੰ ਕਿੰਨੇ ਪੈਸੇ ਮਿਲਦੇ ਨੇ? 1 ਕੁਇੰਟਲ 2200 ਰੁਪਏ ਦਾ, ਠੀਕ ਹੈ? ਤੇ ਚੌਲ ਜੇ 33, 35, 35 ਰੁਪਏ ਕਿਲੋ ਹੋ ਜਾਣਗੇ, 35। ਤੇ ਜੇ ਪਾਣੀ ਜਿਹੜਾ ਹੈ 50 ਪੈਸੇ ਵੀ ਲੀਟਰ ਵੇਚਿਆ ਜਾਏ ਬੋਤਲ 'ਚ ਬੰਦ ਕਰਕੇ, ਤਾਂ 1500 ਦਾ ਹੈ। ਜਿਹੜਾ 1500 ਤੁਸੀਂ ਬਣਾ ਸਕਦੇ ਪਾਣੀ ਵੇਚ ਕੇ, ਬੋਤਲਾਂ 'ਚ ਪਾਣੀ ਵਿਕਦਾ ਨਾ, ਉਹ ਅਸੀਂ 35 ਰੁਪਏ 'ਚ ਵੇਚ ਰਹੇ ਹਾਂ। ਸੋ ਘਾਟੇ ਵਾਲਾ ਕੰਮ ਕਰ ਰਹੇ ਹਾਂ ਨਾ ਅਸੀਂ। ਸੋ ਇਸ ਕਰਕੇ ਜਿਹੜਾ ਇਹਨੂੰ ਝੋਨੇ ਨੂੰ ਰਿਟਾਇਰ ਕਰਨਾ, ਕਰਾਪ ਡਿਵਰਸੀਫਿਕੇਸ਼ਨ ਕਰਨਾ ਹੈ, ਇਹਦੇ ਵੱਲ ਵਧਣ ਦੀ ਲੋੜ ਹੈ। ਚਾਹੂੰਗਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਮਹਿਸੂਸ ਕਰਨ ਦੇ ਬਾਵਜੂਦ ਵੀ ਅਸੀਂ ਕੁਝ ਨਹੀਂ ਕਰ ਸਕਦੇ। ਧਰਤੀ ਵੀ ਅਸੀਂ ਖਾਦਾਂ ਪਾ ਕੇ, ਜ਼ਹਿਰੀਲੀਆਂ ਸਪਰੇਆਂ ਪਾ ਕੇ ਗੰਦੀ ਕਰ ਲਈ, ਪੋਲਿਊਟ ਕਰ ਲਈ, ਹਵਾ ਵੀ ਅਸੀਂ ਖਰਾਬ ਕਰ ਲਈ ਤੇ ਪਾਣੀ ਵੀ ਜ਼ਹਿਰੀਲਾ ਕਰ ਲਿਆ। ਪੰਜ ਦਰਿਆਵਾਂ ਦੀ ਧਰਤੀ ਸੀ ਸਾਡੀ, ਅੰਮ੍ਰਿਤ ਵਰਗਾ ਪਾਣੀ ਸੀ, ਪਰ ਇਸ ਵੇਲੇ ਨਾ ਤਾਂ ਸਾਡੇ ਦਰਿਆਵਾਂ ਦਾ, ਨਾ ਨਹਿਰਾਂ ਨਾਲਿਆਂ ਦਾ ਤੇ ਨਾ ਸਾਡੇ ਬੋਰਾਂ ਦਾ ਪਾਣੀ ਪੀਣ ਵਾਲਾ ਨਹੀਂ ਰਿਹਾ। ਮੈਂ
ਵੀ ਦਿੱਤਾ ਸੀਚੇਵਾਲ ਮਾਡਲ। ਸੀਚੇਵਾਲ ਮਾਡਲ ਕੀ ਕਰਦੇ ਉਹ? ਮੈਂ ਵੈਸੇ ਕਿਸੇ ਨੂੰ ਸੰਤ ਨਹੀਂ ਕਹਿੰਦਾ ਕਲਯੁੱਗ ਦੇ ਵਿੱਚ, ਪਰ ਉਹ ਜਿਹੜੇ ਵਧੀਆ ਕੰਮ ਕਰ ਰਹੇ ਆ, ਸੰਤ ਕਹਿਣ ਦੇ ਯੋਗ ਹੈ ਹੀ ਆ ਤਕਰੀਬਨ। ਉਹ ਛੱਪੜ ਦੇ ਵਿੱਚ ਨਾ, ਛੱਪੜ ਜਿੰਨੇ ਵੀ ਪਿੰਡਾਂ ਦਾ ਗੰਦਾ ਪਾਣੀ, ਉਹ ਖੂਹੀਆਂ ਬਣਾਉਂਦੇ ਆ, ਤਿੰਨ ਖੂਹੀਆਂ ਬਣਾਉਂਦੇ ਆ। ਪਹਿਲਾਂ ਪਹਿਲੀ ਖੂਹੀ ਜਿੱਥੇ ਮੇਨ ਜਾਣਾ, ਉਸ ਤੋਂ ਬਾਅਦ ਦੂਜੀ ਖੂਹੀ, ਉਸ ਤੋਂ ਬਾਅਦ ਤੀਜੀ ਖੂਹੀ। ਜਿਹੜਾ ਵੀ ਤੀਜੀ ਖੂਹੀ ਦੇ ਵਿੱਚ ਜਦੋਂ ਪਾਣੀ ਜਾਂਦਾ, ਉਹ ਖੇਤੀ ਦੇ ਵਰਤੋਂ ਦੇ ਯੋਗ ਔਰ ਬਹੁਤ ਹੀ ਉਹਦੇ ਜੇ ਸਾਰਾ ਜਿੰਨੀ ਆਪਾਂ ਫਰਟੀਲਾਈਜ਼ਰ ਵਰਤਦੇ ਨਾ, ਉਹ ਖਾਦ ਪਾਉਣ ਦੀ ਲੋੜ ਵੀ ਨਹੀਂ। ਤੇ ਉਹ ਤੀਜੀ ਦੇ ਵਿੱਚ ਫਿਰ ਉਹ ਮੋਟਰ ਲਵਾ ਦਿੰਦੇ ਆ। ਫਿਰ ਤੁਹਾਡੀ ਪੰਚਾਇਤੀ ਜ਼ਮੀਨ ਆ, ਜਾਂ ਜੇ ਹੈ ਨਹੀਂ ਪੰਚਾਇਤੀ, ਤੇ ਜਿਹੜੀ ਲੋਕਾਂ ਦੀ ਲਾਗੇ ਫਾਰਮ ਹੈਗੇ, ਖੇਤ ਹੈਗੇ ਆ, ਉਹਨਾਂ ਦੇ ਵਿੱਚ ਵਰਤੀ ਜਾਊਗੀ। ਮੈਂ ਆਪਣੇ ਪਿੰਡ ਸ਼ੁਰੂ ਕਰਵਾਉਣ ਲੱਗਾ, ਮੇਰੀ ਤਾਂ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ। ਤੋ ਇਸ ਕਰਕੇ ਆਪਾਂ ਆਪੋ ਆਪਣੇ ਪਿੰਡ ਦਾ ਹੀ ਮਾਡਲ ਫੜੀਏ। ਮੈਂ ਨਗਰ ਵਾਲਿਆਂ ਨੂੰ ਬੇਨਤੀ ਕੀਤੀ, ਕੋਈ ਨਹੀਂ ਤੁਸੀਂ ਨਾ ਦਿਓ, ਮੈਂ ਕਰਵਾਉਂਗਾ। ਤੇ ਉਹ ਜੇ ਆਪਾਂ ਇਹੋ ਜਿਹੇ ਪਿੰਡਾਂ ਦੇ
ਤਨ ਮਨ ਕਰਨ ਨਿਹਾਲ ਨਿਹਾਲ ਸਾਡਾ। ਅਸੀਂ ਇਹਨਾਂ ਦਾ ਜੇ ਖਿਆਲ ਰੱਖੀਏ, ਇਹ ਵੀ ਰੱਖਣਗੇ ਸਦਾ ਖਿਆਲ ਸਾਡਾ। ਇਹਨਾਂ ਵਿੱਚ ਜਦ ਜ਼ਹਿਰ ਹੈ ਘੁਲ ਜਾਂਦੀ, ਜੀਵਨ ਹੁੰਦਾ ਏ ਹਾਲੋਂ ਬੇਹਾਲ ਸਾਡਾ।
ਜ਼ਹਿਰੀ ਧੂਏ ਜੋ ਨਿਕਲ ਰਹੇ ਚਿਮਨੀਆਂ ਚੋਂ, ਸ਼ੁੱਧ ਹਵਾ ਨੂੰ ਦੂਸ਼ਿਤ ਬਣਾਈ ਜਾਂਦੇ। ਸੜਕਾਂ ਉੱਤੇ ਜੇ ਦੌੜ ਰਹੇ ਤੇਜ਼ ਵਾਹਨ, ਗੰਦੇ ਧੂਏ ਨਾਲ ਜ਼ਹਿਰ ਫੈਲਾਈ ਜਾਂਦੇ। ਫਸਲ ਕੱਟਣ ਤੋਂ ਬਾਅਦ ਕਿਸਾਨ ਸਾਡੇ ਅੱਗ ਨਾੜ ਨੂੰ ਹਰ ਥਾਂ ਲਾਈ ਜਾਂਦੇ। ਸਾਰੀ ਆਬੋ ਹਵਾ ਹੀ ਹੋਈ ਦੂਸ਼ਿਤ, ਔਖੇ ਸਾਹ ਨੇ ਸਾਨੂੰ ਆਈ ਜਾਂਦੇ। ਅਸੀਂ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੇ, ਕਰ ਰਹੇ ਅਸੀਂ ਹਾਂ ਬੜਾ ਬਰਬਾਦ ਪਾਣੀ। ਪਾਣੀ ਧਰਤੀ ਦਾ ਥੱਲੇ ਨੂੰ ਜਾ ਰਿਹਾ ਏ, ਘਟ ਰਿਹਾ ਹੈ ਇਹ ਵਿੱਚ ਤਾਦਾਦ ਪਾਣੀ। ਪਹਿਲਾਂ ਪਾਣੀ ਸੀ 50 ਕੁ ਫੁੱਟ ਥੱਲੇ, ਮਿਲ ਰਿਹਾ 200 ਫੁੱਟ ਤੋਂ ਬਾਅਦ ਪਾਣੀ।